ਹੁਣ ਤੇਰੇ ਹਵਾਲੇ ਘਰ-ਬਾਰ ਪੁੱਤਰਾ ਓਏ ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ ਰੱਖੀ ਕਾਲਜੇ।
ਮੈਨੂੰ ਰੰਗਲੀ ਜਵਾਨੀ ਦੀ ਕਸਮ ਬਾਪੂ ਜੀ, ਹੁਣ ਦਿੰਦਾ ਨਹੀਂ ਮੈਂ ਗੈਰਤ ਪਸਮ ਬਾਪੂ ਜੀ। ਦਿਉ ਉਂਗਲ ਉਠਾਉਣ ਨਾ ਮੈਂ ਇਸ ਜੱਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੀ ਕਾਲਜਾਂ ਦੇ ਵਿੱਚ ਜੋ ਹਵਾ ਹੈ ਵਗਦੀ, ਪੇਂਡੂ ਮੁੰਡਿਆਂ ਨੂੰ ਉਹ ਤਾਂ ਬੜੀ ਛੇਤੀ ਲੱਗਦੀ। ਦਿੰਦਾ ਹੁਸਨ ਦਾ ਜਾਦੂ ਮਤ ਮਾਰ ਪੁੱਤਰਾ ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ ਰੱਖੀ ਕਾਲਜੇ।
ਓ ਬਾਪੂ ਮੇਰਿਆ ਮੈਂ ਬਣਦਾ ਨਹੀਂ ਮਜਨੂੰ ਕਦੇ, ਹਿੱਕ ਨਾਲ ਨਹੀਂ ਲਗਾਉਂਦਾ ਭੈੜੀ ਅੱਗ ਨੂੰ ਕਦੇ। ਨਾਲ ਪੀੜਾਂ ਦੇ ਮੈਂ ਬਿਨਦਾ ਨਹੀਂ ਤੇਰੀ ਰਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਉਹ ਵੀ ਬਚ ਜੇ ਜਵਾਨਾ ਜੀ ਨੂੰ ਨਾਗ ਡੰਗਦਾ, ਪਰ ਮਿੱਤਰਾਂ ਦਾ ਡੰਗਿਆ ਨੀ ਪਾਣੀ ਮੰਗਦਾ। ਡੰਗ ਮਾਰਦੇ ਟਿਕਾ ਕੇ ਨੇ ਗਦਾਰ ਪੁੱਤਰਾ ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ ਰੱਖੀ ਕਾਲਜੇ।
ਹੋ ਅੱਖਾਂ ਮੀਚ ਕੇ ਨਾ ਜੱਗ ਤੇ ਯਕੀਨ ਕਰੂੰ ਮੈਂ, ਨਾਲੇ ਪੜਾਂਗਾ ਕਿਤਾਬਾਂ ਨਾਲੇ ਚਿਹਰੇ ਪੜੂੰ ਮੈਂ। ਅੱਖਾਂ ਮੀਚ ਕੇ ਨਾ ਜੱਗ ਤੇ ਯਕੀਨ ਕਰੂੰ ਮੈਂ, ਨਾਲੇ ਪੜਾਂਗਾ ਕਿਤਾਬਾਂ ਨਾਲੇ ਚਿਹਰੇ ਪੜੂੰ ਮੈਂ। ਮੈਂ ਤਾਂ ਮੁੰਦਰੀ ਚ ਜੜੂੰ ਸਦਾ ਸੁੱਚੇ ਨਗ ਨੂੰ, ਰੱਖੂੰ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂੰ ਜਾਨ ਤੋਂ।
ਜਿਹੜੇ ਨਸ਼ੇ ਦੇ ਵਪਾਰੀ ਉਹ ਡੋਰੇ ਪਾਉਣਗੇ, ਤੈਨੂੰ ਮੁਫਤ ਖਵਾ ਕੇ ਚਾਟੀ ਉੱਤੇ ਲਾਉਣਗੇ।
ਹਾਂਜੀ।
ਡੂੰਘੀ ਚਾਲ ਦਾ ਨਾ ਹੋ ਜੀ ਤੂੰ ਸ਼ਿਕਾਰ ਪੁੱਤਰਾ ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ ਰੱਖੀ ਕਾਲਜੇ।
ਓ ਬਾਪੂ ਮੇਰਿਆ ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਸੌਂ ਜਾ ਸ਼ਮਲੇ ਦੇ ਵਾਂਗੂ ਤੂੰ ਵੀ ਘੋੜੇ ਵੇਚ ਕੇ। ਬਾਪੂ ਮੇਰਿਆ ਤੂੰ ਮੱਥਾ ਗੁਰੂ ਅੱਗੇ ਟੇਕ ਕੇ, ਸੌਂ ਜਾ ਸ਼ਮਲੇ ਦੇ ਵਾਂਗੂ ਤੂੰ ਵੀ ਘੋੜੇ ਵੇਚ ਕੇ। ਆਪੇ ਲਵਾਂਗਾ ਪਛਾਣ ਮੈਂ ਤਾਂ ਚੋਰ ਠੱਗ ਨੂੰ, ਰੱਖੂੰ ਜਾਨ ਤੋਂ,
ਹੋ ਰੱਖੀ ਕਾਲਜੇ ਜਾਨ ਤੋਂ।
ਮੈਂ ਰੱਖੂੰ ਜਾਨ ਤੋਂ। ਸੋ।